ਚੰਡੀਗੜ੍ਹ ਉਜਾੜਿਆਂ ਦੀ ਦਾਸਤਾਨ, ਇਸ ਪ੍ਰੋਗਰਾਮ ਦੀ ਅਗਲੀ ਕੜੀ ਵਜੋਂ ਅੱਜ ਤੁਹਾਨੂੰ ਪਿੰਡ ਡੱਡੂ ਮਾਜਰੇ ਦੀ ਕਹਾਣੀ ਸੁਣਾਵਾਂਗੇ। ਇਹ ਦੱਸਾਂਗੇ ਇਹ ਪਿੰਡ ਕਦੋਂ ਬੱਝਾ, ਕਦੋਂ ਵਸਿਆ ਔਰ ਇਸ ਪਿੰਡ ਦੀਆਂ ਖਾਸੀਅਤ ਕੀ ਨੇ। ਆਪਣੀ ਹਿੱਕ ਤੇ ਕਈ ਸੈਕਟਰ ਵਸਾਉਣ ਵਾਲੇ ਡੱਡੂ ਮਾਜਰੀਏ ਖੁਦ ਉਜੜੇ। ਆਪਣੀ ਹਿੱਕ ਤੇ ਕਈ ਸੈਕਟਰ ਵਸਾਉਣ ਵਾਲੇ ਪਿੰਡ ਡੱਡੂ ਮਾਜਰੇ ਦਾ ਮੁੱਢ 6000 ਵਿਘੇ ਦਾ ਮੌਜਾ ਹੁਣ ਸੁੰਗੜ ਕੇ ਸੀਮਤ ਰਹਿ ਗਿਆ ਹੈ। ਚੰਡੀਗੜ੍ਹ ਯੂਟੀ ਦੇ ਇਸ ਪਿੰਡ ਵਿੱਚ ਕਿਸੇ ਵੇਲੇ ਨਾਲ ਲੱਗਦੇ ਪਿੰਡ ਮਲੋਆ ਤੋਂ ਆ ਕੇ ਦੋ ਰਾਜਪੂਤ ਭਰਾਵਾਂ ਵੱਲੋਂ ਵਸਾਏ ਡੱਡੂ ਮਾਜਰੇ ਦਾ ਦੁਖਾਂਤ ਇਹ ਹੈ ਕਿ ਦੁਨੀਆ ਦੇ ਸੁੰਦਰ ਸ਼ਹਿਰ ਨੂੰ ਪਾਣੀ ਮੁਹੱਈਆ ਕਰਨ ਲਈ ਬਣਾਏ ਵਾਟਰ ਵਰਕਸ ਸੈਕਟਰ 39 ਲਈ ਇਸ ਪਿੰਡ ਦੇ ਵਸਨੀਕਾਂ ਵੱਲੋਂ ਕੌਡੀਆਂ ਦੇ ਭਾਅ ਜ਼ਮੀਨ ਖੋਹੀ ਗਈ ਸੀ, ਪਰ ਇਸ ਦੇ ਇਵਜ਼ ਵਜੋਂ ਇਸ ਪਿੰਡ ਨੂੰ ਕੂੜਾ ਕਰਕਟ ਮੈਦਾਨ, ਗਾਰਬੇਜ ਪਲਾਂਟ ਮਿਲਿਆ, ਜਿੱਥੇ ਸ਼ਹਿਰ ਭਰ ਦਾ ਗੰਦ ਸੁੱਟਿਆ ਜਾਂਦਾ ਹੈ। ਸਾਬਕਾ ਪੰਚ ਪਰਮਪਾਲ ਸਿੰਘ ਨੇ ਦੱਸਿਆ ਕਿ ਨਾਲ ਲੱਗਦੇ ਪਿੰਡ ਮਲੋਆ ਦੇ ਰਾਜਪੂਤ ਪਰਸਰਾਮ ਤੇ ਗੁਲਾਬ ਸਿੰਘ ਨੇ ਪਿੰਡ ਡੱਡੂ ਮਾਜਰਾ ਦਾ ਮੁੱਢ ਬੰਨ੍ਹਿਆ ਸੀ, ਜੋ ਅੱਗੇ ਪੀੜ੍ਹੀ ਦਰ ਪੀੜ੍ਹੀ ਚੱਲਦਿਆਂ ਲਾਲ ਸਿੰਘ, ਕਰਮ ਸਿੰਘ, ਮਾੜੂ ਸਿੰਘ, ਸ਼ੇਰੂ, ਕਾਲੂ, ਮਝਾਲਾ, ਜੀਤ, ਦਰਬਾਸਾ ਸਿੰਘ, ਊਧਮ ਸਿੰਘ, ਗਿਰੀ, ਰਾਮਬਾਨ, ਅਤਰ ਸਿੰਘ, ਰਣਜੀਤ, ਮਾਮਰਾਜ, ਸਾਵਨ ਸਿੰਘ, ਰਘਬੀਰ ਸਿੰਘ, ਜਨਕ ਸਿੰਘ ਤੇ ਸ਼ੀਸ਼ਪਾਲ ਤੱਕ ਇਹ ਕੋਰਵਾ ਪੁੱਜਾ ਸੀ। ਪਰਮਪਾਲ ਸਿੰਘ ਅੱਗੇ ਰਘਬੀਰ ਸਿੰਘ ਦੀ ਔਲਾਦ ਹੈ, ਜਦ ਕਿ ਨੰਬਰਦਾਰ ਜਗਦੀਸ਼ ਸਿੰਘ ਨੇ ਦੱਸਿਆ ਕਿ ਰਾਜਪੂਤ ਭਰਾਵਾਂ ਪੂਰਨ ਰਾਏ ਤੇ ਗੁਲਾਬ ਰਾਏ ਨੇ ਇਹ ਪਿੰਡ ਵਸਾਇਆ ਸੀ। ਅਮਰੀਕ ਸਿੰਘ ਤੇ ਹੋਰ ਪਿੰਡ ਵਾਸੀਆਂ ਅਨੁਸਾਰ ਪਿੰਡ ਦਾ ਨਾਮ ਡੱਡੂ ਮਾਜਰਾ ਮਹਾਭਾਰਤ ਵਿੱਚ ਵਰਣਨ ਕੀਤੇ ਦਾਦੂ ਭੀਲ ਦੇ ਨਾਂ ਤੋਂ ਮਿਲਿਆ ਹੈ। ਦਰਅਸਲ ਇਸ ਪਿੰਡ ਵਿੱਚ ਇਤਿਹਾਸਕ ਦਰੋਣਾਚਾਰੀਆ ਤੀਰਥ ਪਟਿਆਲਾ ਕੀ ਰਾਓ ਨਦੀ ਦੇ ਨਾਲ ਸੁਸ਼ੋਭਿਤ ਹੈ। ਪਿੰਡ ਵਾਸੀਆਂ ਦੇ ਕਥਨਾਂ ਅਨੁਸਾਰ ਇੱਥੇ ਗੁਰੂ ਦਰੋਣਾਚਾਰੀਆ ਜੀ ਨੇ ਤਪ ਕੀਤਾ ਸੀ। ਇਸੇ ਦੌਰਾਨ ਦਾਦੂ ਭੀਲ ਨੇ ਦਰੋਣਾਚਾਰੀਆ ਕੋਲੋਂ ਬਾਣ ਵਿਦਿਆ ਸਿੱਖਣ ਦੀ ਅਰਜ਼ੋਈ ਕੀਤੀ, ਪਰ ਉਹਨਾਂ ਇਨਕਾਰ ਕਰ ਦਿੱਤਾ। ਫਿਰ ਦਾਦੂ ਭੀਲ ਨੇ ਦਰੋਣਾਚਾਰੀਆ ਦਾ ਮਿੱਟੀ ਦਾ ਬੁੱਤ ਬਣਾ ਕੇ ਅਥਾਹ ਸ਼ਰਧਾ ਨਾਲ ਇਸ ਬੁੱਤ ਰਾਹੀਂ ਹੀ ਬਾਣ ਵਿਦਿਆ ਦਾ ਗਿਆਨ ਹਾਸਲ ਕੀਤਾ ਅਤੇ ਅਖੀਰ ਦਰੋਣਾਚਾਰੀਆ ਦੇ ਕਹਿਣ ਤੇ ਗੁਰੂ ਦਕਸ਼ਨਾ ਦੇ ਰੂਪ ਵਿੱਚ ਆਪਣੇ ਸੱਜੇ ਹੱਥ ਦਾ ਅੰਗੂਠਾ ਵੀ ਨਿਛਾਵਰ ਕਰ ਦਿੱਤਾ ਸੀ।
ਇਸ ਪਿੰਡ ਦੀ ਪੰਚਾਇਤ 1955 ਵਿੱਚ ਬੱਝੀ ਤੇ ਪਹਿਲੇ ਸਰਪੰਚ ਸਾਧੂ ਸਿੰਘ ਬਣੇ। ਉਦੋਂ ਪਿੰਡ ਵਿੱਚ 60 ਘਰ ਸਨ। ਉਜਾਗਰ ਸਿੰਘ ਅਨੁਸਾਰ 1955 ਵਿੱਚ ਪਿੰਡ ਗੁੱਗਾ ਮਾੜੀ ਬਣਾਈ ਸੀ, ਜਦ ਕਿ ਗੁਰਦੁਆਰਾ 1947 ਦਾ ਸਥਾਪਿਤ ਹੈ। ਪਿੰਡ ਵਾਸੀਆਂ ਨੇ ਲੋੜ ਅਨੁਸਾਰ 47 ਦੀ ਵੰਡ ਦੌਰਾਨ ਮੁਸਲਮਾਨਾਂ ਦੇ ਤੇਲੀ, ਫਕੀਰਾਂ ਤੇ ਘੁਮਿਆਰਾਂ ਦੇ ਤਿੰਨ ਟੱਬਰ ਪਿੰਡ 'ਚ ਰੱਖ ਲਏ ਸਨ। ਤੇਲੀ ਪਰਿਵਾਰ ਦਾ ਮੁਖੀ ਅੱਲਾ ਬਖਸ਼ ਸੀ। ਉਹਨਾਂ ਦੇ ਲੜਕੇ ਨਿਜ਼ਾਮਦੀਨ ਨੇ ਆਪਣਾ ਨਾਮ ਦਿਆਲ ਸਿੰਘ ਤੇ ਨੂਰਦੀਨ ਨੇ ਮਨਸਾ ਸਿੰਘ ਰੱਖ ਕੇ ਇੱਥੇ ਹੀ ਰਹਿਣ ਦਾ ਫੈਸਲਾ ਕੀਤਾ, ਜਦ ਕਿ ਇਸੇ ਦੌਰਾਨ ਕੁਝ ਬਾਹਰਲੇ ਬੰਦਿਆਂ ਵੱਲੋਂ ਅੱਲਾ ਬਖਸ਼ ਦੀ ਹੱਤਿਆ ਕਰਨ ਕਾਰਨ ਇਸ ਟੱਬਰ ਨੂੰ ਪਾਕਿਸਤਾਨ ਜਾਣਾ ਪਿਆ ਸੀ। ਡਾਕਟਰ ਸਰਜੀਤ ਸਿੰਘ ਨੇ ਦੱਸਿਆ ਕਿ ਅੱਲਾ ਬਖਸ਼ ਦੇ ਗਹਿਣੇ ਆਦਿ ਉਹਨਾਂ ਦੇ ਦਾਦੇ ਕੋਲ ਸਨ, ਜੋ ਟਿਕ ਟਕਾ ਹੋਣ ਤੋਂ ਬਾਅਦ ਉਸ ਦੇ ਪੁੱਤਰ ਆ ਕੇ ਲੈ ਗਏ ਸਨ। ਇਸ ਪਿੰਡ ਦੀ ਜ਼ਮੀਨ ਖੋਹਣ ਦਾ ਮੁੱਢ ਸਾਲ 1959 ਵਿੱਚ ਪਟਿਆਲਾ ਕੀ ਰਾਓ ਨਦੀ ਤੇ ਬੰਨ੍ਹ ਬਣਾਉਣ ਵੇਲੇ ਬੱਝਾ। ਉਦੋਂ ਸਰਕਾਰ ਨੇ 50 ਰੁਪਏ ਪ੍ਰਤੀ ਏਕੜ ਦੀ ਕੀਮਤ ਤੇ ਜ਼ਮੀਨ ਗ੍ਰਹਿਣ ਕੀਤੀ ਸੀ। ਤੇਲੂ ਸਿੰਘ ਨੇ ਹੌਕਾ ਭਰ ਕੇ ਕਿਹਾ ਕਿ ਹਾਕਮਾਂ ਨੇ ਥੱਪੜ ਮਾਰ-ਮਾਰ ਜ਼ਮੀਨਾਂ ਤਾਂ ਖੋਹ ਲਈਆਂ, ਪਰ ਉਹਨਾਂ ਨੂੰ ਬੁਢਾਪੇ ਵਿੱਚ ਦੋ ਕੌਡੀਆਂ ਪੈਨਸ਼ਨ ਵੀ ਨਹੀਂ ਦਿੱਤੀ। ਚੰਡੀਗੜ੍ਹ ਦੇ ਅਸਲ ਵਾਰਸਾਂ ਦੀ ਮਾਂ ਰੂਪੀ ਜ਼ਮੀਨ, ਖੇਤੀਬਾੜੀ ਦਾ ਧੰਦਾ ਤੇ ਮਾਂ ਬੋਲੀ ਖੋਹ ਕੇ ਆਪਣੀ ਹੀ ਧਰਤੀ ਤੇ ਰਿਫਿਊਜੀ ਬਣਾ ਛੱਡਿਆ ਹੈ। ਉੱਪਰੋਂ ਚੰਡੀਗੜ੍ਹ ਪੰਜਾਬ ਹਵਾਲੇ ਨਾ ਕਰਕੇ ਗੁੱਝੀ ਸੱਟ ਮਾਰੀ ਹੈ। ਸਾਬਕਾ ਸਰਪੰਚ ਤਰਸੇਮ ਪਾਲ ਨੇ ਦੱਸਿਆ ਕਿ ਲੋਕਾਂ ਨੇ ਆਪਣੀ ਜ਼ਮੀਨ ਛੱਡ ਕੇ ਫਿਰਨੀ ਤੇ ਪੱਕੀ ਸੜਕ ਬਣਾਈ ਸੀ ਤੇ ਹੁਣ ਨਿਗਮ 22 ਫੁੱਟ ਸੜਕ ਬਣਾਉਣ ਦੀ ਆੜ ਹੇਠ ਨਵਾਂ ਬਖੇੜਾ ਖੜ੍ਹਾ ਕਰ ਰਹੀ ਹੈ। ਇੱਥੇ ਰਾਜਪੂਤ, ਸੈਣੀ, ਬਾਲਮੀਕੀ, ਬ੍ਰਾਹਮਣ, ਘੁਮਿਆਰ ਤੇ ਤੇਲੀ ਭਾਈਚਾਰੇ ਦੇ ਲੋਕ ਵਸਦੇ ਹਨ। ਇਸ ਪਿੰਡ ਦੀ ਜ਼ਮੀਨ ਤੇ ਵਸੀ ਡੱਡੂਮਾਜਰਾ ਕਲੋਨੀ ਦੀ ਆਬਾਦੀ ਦਾ ਲੇਖਾ ਬੜਾ ਵਿਸ਼ਾਲ ਹੈ। ਪਿੰਡ ਦੇ ਮੋਹਤਬਰਾਂ ਕਾਮਰੇਡ ਪਿਆਰਾ ਸਿੰਘ, ਜਸਵੀਰ ਸਿੰਘ, ਅਮਰਜੀਤ ਸਿੰਘ, ਕੁਲਦੀਪ ਸਿੰਘ ਆਦਿ ਨੇ ਕਿਹਾ ਕਿ ਪ੍ਰਸ਼ਾਸਨ ਵੱਲੋਂ ਪੰਚਾਇਤਾਂ ਦਾ ਭੋਗ ਪਾਉਣ ਕਾਰਨ ਪਿੰਡ ਇੱਕ ਤਰ੍ਹਾਂ ਲਵਾਰਸ ਜਿਹਾ ਹੋ ਗਿਆ ਹੈ ਅਤੇ ਹੁਣ ਛੋਟੇ-ਮੋਟੇ ਕੇਸਾਂ ਲਈ ਥਾਣੇ ਚੜ੍ਹਾਵਾ ਚੜ੍ਹਾ ਕੇ ਲੋਕਾਂ ਦੀ ਬੰਦ ਖਲਾਸੀ ਹੁੰਦੀ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਇਸ ਪਿੰਡ ਦੀ ਜ਼ਮੀਨ ਕਿਵੇਂ ਕੌਡੀਆਂ ਦੇ ਭਾਅ ਖੋਹੀ ਗਈ। 29 ਮਾਰਚ 1967 ਨੂੰ 29.98 ਏਕੜ ਜ਼ਮੀਨ ਸੈਕਟਰ 38D ਉਸਾਰਨ ਲਈ ਪ੍ਰਸ਼ਾਸਨ ਨੇ ਲਈ ਸੀ ਔਰ ਇਸ ਦਾ ਮੁੱਲ 1,00,765 ਰੁਪਏ ਪਾਇਆ ਸੀ। ਇਸੇ ਤਰ੍ਹਾਂ 10 ਜਨਵਰੀ 1969 ਨੂੰ 3.68 ਏਕੜ ਜ਼ਮੀਨ ਇੱਟਾਂ ਦਾ ਭੱਠਾ ਬਣਾਉਣ ਲਈ ਅਕਵਾਇਰ ਕੀਤੀ ਸੀ, ਜਿਸ ਦਾ ਮੁੱਲ ਕੇਵਲ 12,742 ਰੁਪਏ ਪਾਇਆ ਸੀ। ਇਸੇ ਤਰ੍ਹਾਂ 5 ਮਾਰਚ 1969 ਨੂੰ 11.88 ਏਕੜ ਜ਼ਮੀਨ ਸੈਕਟਰ 39 ਉਸਾਰਨ ਲਈ ਲਈ ਸੀ ਔਰ ਇਸ ਦਾ ਮੁੱਲ 64,215 ਰੁਪਏ ਪਾਇਆ ਸੀ।
22 ਮਾਰਚ 1978 ਨੂੰ 18.74 ਏਕੜ ਜ਼ਮੀਨ ਵਾਟਰ ਸਪਲਾਈ ਲਈ ਲਈ ਸੀ ਔਰ ਇਹਦਾ ਮੁੱਲ 4,54,227 ਰੁਪਏ ਪਾਇਆ ਸੀ। ਇਸੇ ਤਰ੍ਹਾਂ 11 ਸਤੰਬਰ 1978 ਨੂੰ 5.46 ਏਕੜ ਜ਼ਮੀਨ ਮਜ਼ਦੂਰ ਕਲੋਨੀ ਲਈ ਹਾਸਲ ਕੀਤੀ ਸੀ ਤੇ ਇਹਦਾ ਮੁੱਲ 91,378 ਰੁਪਏ ਹੀ ਪਾਇਆ ਸੀ। ਇਸ ਤੋਂ ਅੱਗੇ ਜੇ ਗੱਲ ਕਰੀਏ, 11 ਦਸੰਬਰ 1995 ਨੂੰ 95.10 ਏਕੜ ਜ਼ਮੀਨ ਚੰਡੀਗੜ੍ਹ ਹਾਊਸਿੰਗ ਬੋਰਡ ਲਈ ਲਈ ਸੀ ਤੇ ਇਹਦਾ ਮੁੱਲ 4 ਕਰੋੜ 15 ਲੱਖ 43 ਹਜ਼ਾਰ ਤੇ 386 ਰੁਪਏ ਪਾਇਆ ਸੀ। ਇਸੇ ਤਰ੍ਹਾਂ 30 ਮਾਰਚ 1999 ਨੂੰ 51.22 ਏਕੜ ਜ਼ਮੀਨ ਇੰਸਟੀਚਿਊਟ ਲਈ ਲਈ ਸੀ ਔਰ ਇਹਦਾ ਮੁੱਲ 3 ਕਰੋੜ 33 ਲੱਖ 63 ਹਜ਼ਾਰ ਤੇ 365 ਰੁਪਏ ਪਾਇਆ ਸੀ। ਔਰ 12 ਮਾਰਚ 2004 ਨੂੰ ਇਸ ਪਿੰਡ ਦੀ 12.23 ਏਕੜ ਜ਼ਮੀਨ ਕੂੜਾ ਕਰਕਟ ਗਰਾਊਂਡ ਲਈ ਅਕਵਾਇਰ ਕੀਤੀ ਸੀ ਤੇ ਇਹਦਾ ਮੁੱਲ 1 ਕਰੋੜ 34 ਲੱਖ 94 ਹਜ਼ਾਰ ਤੇ 787 ਰੁਪਏ ਪਾਇਆ ਸੀ।